ਕਰ ਦਿੱਤੀ ਕਾਲੀ ਸੂਰਤ ਰੰਗਲੇ ਪੰਜਾਬ ਦੀ, ਕਰ ਦਿੱਤੀ ਕਾਲੀ ਸੂਰਤ ਰੰਗਲੇ ਪੰਜਾਬ ਦੀ। ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ, ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ। ਪੈਸੇ ਲਈ ਵੇਚ ਦਿੱਤਾ ਕਈਆਂ ਨੇ ਈਮਾਨ ਨੂੰ, ਉਹ ਪੈਸੇ ਲਈ ਵੇਚ ਦਿੱਤਾ ਕਈਆਂ ਨੇ ਈਮਾਨ ਨੂੰ। ਚੋਖੀ ਕਮਾਈ ਇੱਥੇ ਝੂਠ ਦੀ ਦੁਕਾਨ ਨੂੰ, ਚੋਖੀ ਕਮਾਈ ਇੱਥੇ ਝੂਠ ਦੀ ਦੁਕਾਨ ਨੂੰ। ਗੱਲ ਕੋਈ ਮਿੱਤਰੋ ਰਹੀ ਨਾ ਹਿਸਾਬ ਦੀ, ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ, ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ। ਕੁਰਸੀ ਦੇ ਲਾਲਚਾਂ ਨੇ ਡੋਬਤਾ ਪੰਜਾਬ ਨੂੰ, ਕੁਰਸੀ ਦੇ ਲਾਲਚਾਂ ਨੇ ਡੋਬਤਾ ਪੰਜਾਬ ਨੂੰ। ਕੌਡੀਆਂ ਦੇ ਭਾਅ ਵਾਂਗ ਰੋਲਤਾ ਪੰਜਾਬ ਨੂੰ, ਉਹ ਕੌਡੀਆਂ ਦੇ ਭਾਅ ਵਾਂਗ ਰੋਲਤਾ ਪੰਜਾਬ ਨੂੰ। ਨੱਪੀ ਜਾਂਦੀ ਸੰਘੀ ਇੱਥੇ ਸੱਚ ਦੀ ਆਵਾਜ਼ ਦੀ, ਨੱਪੀ ਜਾਂਦੀ ਸੰਘੀ ਇੱਥੇ ਸੱਚ ਦੀ ਆਵਾਜ਼ ਦੀ। ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ, ਕਰ ਦਿੱਤੀ ਸੂਰਤ ਕਾਲੀ ਰੰਗਲੇ ਪੰਜਾਬ ਦੀ। ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ। ਚਿੱਟੇ ਵਿੱਚ ਰੁਲ ਰਹੇ ਗੱਭਰੂ ਪੰਜਾਬ ਦੇ, ਚਿੱਟੇ ਵਿੱਚ ਰੁਲ ਰਹੇ ਗੱਭਰੂ ਪੰਜਾਬ ਦੇ। ਸੁੱਤੇ ਗੂੜ੍ਹੀ ਨੀਂਦੇ ਰਾਖੇ ਨੀਂਦ ਤੋਂ ਨਹੀਂ ਜਾਗਦੇ, ਉਹ ਸੁੱਤੇ ਗੂੜ੍ਹੀ ਨੀਂਦੇ ਰਾਖੇ ਨੀਂਦ ਤੋਂ ਨਹੀਂ ਜਾਗਦੀ। ਲਵੇ ਨਾ ਕੋਈ ਸਾਰ ਛਿੰਦੇ, ਲਵੇ ਨਾ ਕੋਈ ਸਾਰ ਛਿੰਦੇ ਬੁਝੇ ਹੋਏ ਚਿਰਾਗ ਦੀ।
ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ। ਉਹ ਕਰ ਦਿੱਤੀ ਸੂਰਤ ਕਾਲੀ ਰੰਗਲੇ ਪੰਜਾਬ ਦੀ, ਕੁਝ ਬੇਈਮਾਨ ਲੋਕਾਂ ਬੇੜੀ ਡੋਬਤੀ ਪੰਜਾਬ ਦੀ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਮੇਰਾ ਇਹ ਗੀਤ ਸੁਣਿਆ। ਸੋ ਜੇਕਰ ਤੁਸੀਂ ਹੋਰ ਮੇਰੇ ਗੀਤ ਸੁਣਨਾ ਚਾਹੁੰਦੇ ਹੋ, ਚੰਗੇ ਵਿਚਾਰ ਸੁਣਨਾ ਚਾਹੁੰਦੇ ਹੋ ਜਾਂ ਇਤਿਹਾਸ ਨਾਲ ਜੁੜੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਚੰਗੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਮੇਰੇ ਪੇਜ ਨੂੰ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ। ਸੋ ਦਾਸ ਸਵਿੰਦਰ ਸਿੰਘ ਸ਼ਿੰਦਾ ਲਾਹੌਰੀਆ ਹਮੇਸ਼ਾ ਹੀ ਤੁਹਾਡੇ ਲਈ ਐਸੀਆਂ ਰਚਨਾਵਾਂ ਲੈ ਕੇ ਆਉਂਦਾ ਰਹੇਗਾ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ ਆ, ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।